ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube cooking channel ਦੇ ਉੱਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਮੈਂ ਤੁਹਾਡੇ ਨਾਲ ਗੋਭੀ ਦੇ ਪਕੌੜਿਆਂ ਦੀ ਵੀਡੀਓ ਲੈ ਕੇ ਆਈ ਹਾਂ। ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ ਬਿਲਕੁਲ ਹਲਵਾਈ ਸਟਾਈਲ। ਗੋਭੀ ਦੇ ਪਕੌੜਿਆਂ ਦੀ ਵੀਡੀਓ ਦੇਖਣ ਦੇ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਅਤੇ ਸਾਰੇ ਜਾਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਗੋਭੀ ਦੇ ਪਕੌੜੇ ਬਣਾਉਣ ਦੇ ਲਈ ਇੱਥੇ ਅਸੀਂ ਜਿਹੜੀ ਆ ਉਹ ਇੱਕ ਫੁੱਲ ਗੋਭੀ ਦਾ ਲਿਆ ਵਾ। ਗੋਭੀ ਦੇ ਡੰਡਲਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਉਤਾਰ ਦਵਾਂਗੇ। ਹੁਣ ਅਸੀਂ ਗੋਭੀ ਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜੇ ਗੋਭੀ ਦੇ ਪੀਸ ਉਹ ਕੱਟ ਸਕਦੇ ਆ। ਜ਼ਿਆਦਾ ਜਿਹੜੇ ਆਪਾਂ ਜਿਹੜੇ ਗੋਭੀ ਦੇ ਪੀਸ ਆ ਉਹ ਵੱਡੇ ਨਹੀਂ ਰੱਖਣੇ ਹੈਗੇ, ਕਿਉਂਕਿ ਫਿਰ ਜਿਹੜੇ ਜ਼ਿਆਦਾ ਪਕੌੜੇ ਗੋਭੀ ਦੇ ਜ਼ਿਆਦਾ ਵੱਡੇ ਬਣ ਜਾਣਗੇ। ਨੋਰਮਲ ਤਰੀਕੇ ਦੇ ਨਾਲ ਹੀ ਆਪਾਂ ਜਿਹੜੇ ਗੋਭੀ ਦੇ ਪੀਸ ਆ ਉਹ ਕੱਟਾਂਗੇ। ਗੋਭੀ ਨੂੰ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਚੈੱਕ ਕਰ ਲਿਓ ਗੋਭੀ ਦੇ ਵਿੱਚ ਸੁੰਡੀ ਵਗੈਰਾ ਨਾ ਹੋਵੇ। ਜੇ ਤੁਸੀਂ ਗੋਭੀ ਨੂੰ ਪਹਿਲਾਂ ਵਾਸ਼ ਕਰਨਾ, ਪਹਿਲਾਂ ਵੀ ਕਰ ਸਕਦੇ ਆ। ਇਸ ਤਰੀਕੇ ਦੇ ਨਾਲ ਜਿਹੜੇ ਆ ਗੋਭੀ ਦੇ ਮੈਂ ਪੀਸ ਜਿਹੜੇ ਆ ਉਹ ਕੱਟ ਲਏ ਸੀਗੇ ਤੇ ਮੈਂ ਗੋਭੀ ਨੂੰ ਬਾਅਦ ਚੋਂ ਵਾਸ਼ ਕੀਤਾ ਸੀਗਾ। ਹੁਣ ਇੱਥੇ ਅਸੀਂ ਲਵਾਂਗੇ ਇੱਕ ਡੂੰਘਾ। ਡੂੰਘੇ ਦੇ ਵਿੱਚ ਇੱਕ ਛਾਨਣੀ ਦੇ ਨਾਲ ਜਿਹੜਾ ਵਾ ਅਸੀਂ ਬੇਸਣ ਨੂੰ ਛਾਣ ਲਵਾਂਗੇ। ਇੱਥੇ ਮੈਂ ਜਿਹੜੇ ਆ ਉਹ ਚਾਰ ਕੜਛੀਆਂ ਬੇਸਣ ਦੀਆਂ ਲਈਆਂ ਵਾ। ਪਕੌੜੇ ਬਣਾਉਣ ਤੋਂ ਪਹਿਲਾਂ ਬੇਸਣ ਨੂੰ ਜ਼ਰੂਰ ਸਾਰੇ ਜਾਣੇ ਛਾਣ ਲਿਆ ਕਰੋ ਤੁਸੀਂ, ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਜਿਹੜਾ ਵੇਸਣ ਆ ਉਹਦੇ ਵਿੱਚ ਛੋਟੇ ਛੋਟੇ ਪੀਸ ਬਣੇ ਹੁੰਦੇ ਆ, ਬਾਅਦ ਚੋਂ ਚੰਗੀ ਤਰ੍ਹਾਂ ਨਾਲ ਮਿਕਸ ਨਹੀਂ ਹੁੰਦੇ ਹੈਗੇ। ਇੱਥੇ ਅਸੀਂ ਚਾਰ ਕੜਛੀਆਂ ਜਿਹੜੀਆਂ ਬੇਸਣ ਦੀਆਂ ਪਾ ਲਈਆਂ ਸੀ ਤੇ ਬੇਸਣ ਨੂੰ ਛਾਣ ਲਿਆ ਸੀ ਚੰਗੀ ਤਰ੍ਹਾਂ ਦੇ ਨਾਲ। ਇੱਥੇ ਮੈਂ ਚਾਰ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਜਿਹੜਾ ਵਾ ਅਦਰਕ ਲਿਆ ਸੀਗਾ। ਇੱਥੇ ਮੈਂ ਢਾਈ ਟੀਸਪੂਨ ਜਿਹੜੇ ਆ ਉਹ ਛੋਟੇ ਲਏ ਸੀਗੇ ਮੈਂ ਨਮਕ ਦੇ। ਤੁਸੀਂ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਪਾ ਸਕਦੇ ਹੋ ਨਮਕ। ਇੱਥੇ ਅਸੀਂ ਲਵਾਂਗੇ ਹਾਫ ਟੀਸਪੂਨ ਕਾਲੀ ਮਿਰਚ ਦਾ ਪਾਊਡਰ, ਇੱਕ ਟੀਸਪੂਨ ਪਾਵਾਂਗੇ ਅਸੀਂ ਧਨੀਆ ਪਾਊਡਰ, ਹਾਫ ਟੀਸਪੂਨ ਪਾਵਾਂਗੇ ਅਸੀਂ ਗਰਮ ਮਸਾਲਾ, ਇੱਕ ਟੀਸਪੂਨ ਪਾਵਾਂਗੇ ਅਸੀਂ ਇੱਥੇ ਚਾਟ ਮਸਾਲਾ, ਬਿਲਕੁਲ ਥੋੜ੍ਹਾ ਜਿਹਾ ਇੱਥੇ ਪਾਵਾਂਗੇ ਅਸੀਂ ਮਿੱਠਾ ਸੋਡਾ। ਆਪਸ਼ਨ ਹੈ ਜੇ ਤੁਸੀਂ ਪਾਣਾ ਚਾਹੋ, ਇਹਦੇ ਨਾਲ ਜਿਹੜੇ ਪਕੌੜੇ ਆ ਬਹੁਤ ਵਧੀਆ ਬਣਦੇ ਆ। ਜੇ ਤੁਸੀਂ ਪਾਣਾ ਚਾਹੋ ਪਾ ਸਕਦੇ ਆ, ਜੇ ਨਹੀਂ ਵੀ ਪਾਣਾ ਨਾ ਵੀ ਪਾਵੋ। ਇੱਥੇ ਅਸੀਂ ਥੋੜ੍ਹਾ ਜਿਹਾ ਪਾਇਆ ਵਾ ਫੂਡ ਕਲਰ, ਯੈਲੋ ਕਲਰ। ਜੇ ਤੁਸੀਂ ਦਹੀਂ ਵੀ ਪਾਉਣਾ ਚਾਹੁੰਦੇ ਆ ਪਾ ਸਕਦੇ ਆ। ਮੇਰੇ ਕੋਲ ਦਹੀਂ ਉਸ ਟਾਈਮ ਹੈ ਨਹੀਂ ਸੀਗਾ ਤੇ ਇਸ ਕਰਕੇ ਮੈਂ ਦਹੀਂ ਜਿਹੜਾ ਵਾ ਨਹੀਂ ਪਾਇਆ ਹੈਗਾ। ਆਪਸ਼ਨ ਆ ਦਹੀਂ ਵੀ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਕਰਸ਼ ਕਰਕੇ ਸਾਬਤ ਧਨੀਆ। ਸਾਬਤ ਧਨੀਆ ਪਾਉਣ ਦੇ ਨਾਲ ਜਿਹੜਾ ਵਾ ਗੋਭੀ ਦੇ ਪਕੌੜਿਆਂ ਦਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ ਵਾ। ਥੋੜ੍ਹੀ ਜਿਹੀ ਪਾਵਾਂਗੇ ਅਸੀਂ ਜਵੈਣ। ਜਵੈਣ ਪਾਉਣ ਦੇ ਨਾਲ ਜਿਹੜਾ ਵਾ ਸਾਡਾ ਹਾਜ਼ਮਾ ਵਧੀਆ ਰਹਿੰਦਾ ਵਾ ਤੇ ਪਚ ਵੀ ਜਲਦੀ ਜਾਂਦੇ ਆ ਪਕੌੜੇ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਵਾ ਜਵੈਣ ਦੇ ਨਾਲ। ਹੁਣ ਇੱਥੇ ਮੈਂ ਜਿਹੜਾ ਅਦਰਕ ਤੇ ਹਰੀਆਂ ਮਿਰਚਾਂ ਲਈਆਂ ਸੀ ਉਹਨਾਂ ਨੂੰ ਮੈਂ ਪਾਣੀ ਪਾ ਕੇ ਤੇ ਚੰਗੀ ਤਰ੍ਹਾਂ ਦੇ ਨਾਲ ਗ੍ਰਾਈਂਡ ਕਰ ਲਿਆ ਸੀਗਾ ਤੇ ਉਹ ਜਿਹੜਾ ਮੈਂ ਅਦਰਕ ਤੇ ਹਰੀਆਂ ਮਿਰਚਾਂ ਦਾ ਪਾਣੀ ਉਹ ਮੈਂ ਵਿੱਚ ਪਾ ਦਿੱਤਾ ਸੀਗਾ। ਹੁਣ ਇੱਥੇ ਪਾਵਾਂਗੇ ਅਸੀਂ ਇੱਕ ਟੀਸਪੂਨ ਦੇਗੀ ਮਿਰਚ। ਦੇਗੀ ਮਿਰਚ ਦੇ ਨਾਲ ਜਿਹੜਾ ਪਕੌੜਿਆਂ ਦਾ ਕਲਰ ਆ ਉਹ ਵਧੀਆ ਆਉਂਦਾ ਵਾ। ਆਪਸ਼ਨ ਆ ਜੇ ਤੁਸੀਂ ਪਾਣੀ ਹੋਵੋ ਪਾ ਸਕਦੇ ਹੋ। ਹੁਣ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ।
ਇੱਥੇ ਅਸੀਂ ਬੇਸਣ ਦੇ ਵਿੱਚ ਨਾਰਮਲ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਤੇ ਬੇਸਣ ਨੂੰ ਜਿਹੜਾ ਵਾ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ, ਇੱਕ ਘੋਲ ਬਣਾ ਲਵਾਂਗੇ। ਜਦੋਂ ਵੀ ਤੁਸੀਂ ਬੇਸਣ ਨੂੰ ਘੋਲੋ ਤੇ ਬੇਸਣ ਦੇ ਵਿੱਚ ਜਿਹੜਾ ਪਾਣੀ ਆ ਨਾ, ਉਹ ਸਾਰਾ ਇੱਕੋ ਦਮ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਕੇ ਤੇ ਬੇਸਣ ਨੂੰ ਅਸੀਂ ਘੋਲ ਲਵਾਂਗੇ। ਬੇਸਣ ਨੂੰ ਅਸੀਂ ਇਸ ਤਰੀਕੇ ਦੇ ਨਾਲ ਘੋਲ ਲਿਆ ਵਾ। ਜਿਹੜਾ ਬੇਸਣ ਆ ਸਾਡਾ ਗੋਭੀ ਦੇ ਪਕੌੜਿਆਂ ਦੇ ਲਈ ਬਿਲਕੁਲ ਪਰਫੈਕਟ ਵਾ। ਇਸ ਤਰੀਕੇ ਦਾ ਬੇਸਣ ਜਿਹੜਾ ਦਾ ਘੋਲ ਆ ਸਾਡਾ, ਉਹ ਹੋਣਾ ਚਾਹੀਦਾ ਵਾ। ਬੇਸਣ ਦਾ ਜਿਹੜਾ ਘੋਲ ਆ, ਉਹ ਜ਼ਿਆਦਾ ਪਤਲਾ ਜਾਂ ਸੰਘਣਾ ਨਹੀਂ ਕਰਨਾ ਅਸੀਂ, ਕਿਉਂਕਿ ਫਿਰ ਜਿਹੜੇ ਗੋਭੀ ਨੂੰ ਬੇਸਣ ਨਹੀਂ ਲੱਗਣਾ ਹੈਗਾ ਚੰਗੀ ਤਰ੍ਹਾਂ ਦੇ ਨਾਲ। ਜੇ ਅਸੀਂ ਜ਼ਿਆਦਾ ਕਰ ਲਵਾਂਗੇ ਸਖਤ ਤੇ ਫਿਰ ਜ਼ਿਆਦਾ ਬੇਸਣ ਲੱਗ ਜੂਗਾ। ਜੇ ਅਸੀਂ ਬੇਸਣ ਦਾ ਘੋਲ ਪਤਲਾ ਰੱਖਾਂਗੇ ਤੇ ਗੋਭੀ ਨੂੰ ਜਿਹੜਾ ਵਾ ਬੇਸਣ ਨਹੀਂ ਲੱਗੂਗਾ ਚੰਗੀ ਤਰ੍ਹਾਂ ਦੇ ਨਾਲ। ਇਸ ਤਰੀਕੇ ਦੇ ਨਾਲ ਅਸੀਂ ਗੋਭੀ ਨੂੰ ਬੇਸਣ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਇੱਥੇ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਕਸੂਰੀ ਮੇਥੀ ਪਾਉਣ ਦੇ ਨਾਲ ਜਿਹੜੇ ਪਕੌੜੇ ਆ ਸਾਡੇ ਬਹੁਤ ਵਧੀਆ ਕ੍ਰਿਸਪੀ ਜਿਹੇ ਬਣਦੇ ਆ ਤੇ ਬਹੁਤ ਵਧੀਆ ਟੇਸਟ ਆਉਂਦਾ ਵਾ। ਤੁਸੀਂ ਵੀ ਜਦੋਂ ਵੀ ਗੋਭੀ ਦੇ ਪਕੌੜੇ ਬਣਾਵੋ ਤੇ ਕਸੂਰੀ ਮੇਥੀ ਪਾ ਕੇ ਵਿੱਚ ਜ਼ਰੂਰ ਟਰਾਈ ਕਰਿਓ। ਬੇਸਣ ਤੇ ਗੋਭੀ ਨੂੰ ਮਿਕਸ ਕਰਕੇ ਹੁਣ ਅਸੀਂ ਤਿੰਨ ਤੋਂ ਚਾਰ ਮਿੰਟ ਜਿਹੜਾ ਵਾ ਇਹਨੂੰ ਰੈਸਟ ਤੇ ਰੱਖ ਦੇਵਾਂਗੇ ਗੋਭੀ ਨੂੰ, ਤਾਂ ਕਿ ਜਿਹੜਾ ਵੀ ਮਸਾਲੇ ਆ ਚੰਗੀ ਤਰ੍ਹਾਂ ਨਾਲ ਗੋਭੀ ਦੇ ਵਿੱਚ ਰਚ ਜਾਣ। ਇੱਥੇ ਅਸੀਂ ਜਿਹੜਾ ਤੇਲ ਉਹ ਗਰਮ ਕਰ ਲਿਆ ਸੀਗਾ। ਤੇਲ ਜਿਹੜਾ ਵਾ ਉਹ ਜ਼ਿਆਦਾ ਸਾਡਾ ਹਾਈ ਹੀਟ ਤੇ ਨਹੀਂ ਹੋਣਾ ਚਾਹੀਦਾ। ਜੇ ਜ਼ਿਆਦਾ ਹਾਈ ਹੀਟ ਤੇ ਹੋਊਗਾ ਤੇ ਜਿਹੜੇ ਗੋਭੀ ਦੇ ਪਕੌੜੇ ਆ ਨਾ, ਉਹ ਬਾਹਰਲੀ ਸਾਈਡ ਤੋਂ ਤਾਂ ਇੱਕਦਮ ਪੱਕ ਜਾਣਗੇ ਤੇ ਜਿਹੜੇ ਵਿੱਚੋਂ ਆ ਉਹ ਗੋਭੀ ਕੱਚੀ ਰਹਿ ਜਾਣੀ ਆ ਸਾਡੀ। ਇਸ ਕਰਕੇ ਜਦੋਂ ਵੀ ਤੁਸੀਂ ਪਕੌੜੇ ਬਣਾਵੋ, ਤੇਲ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਰ੍ਹੋਂ ਦੇ ਨੂੰ ਕਾੜ ਕੇ ਉਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਤੇ ਫਿਰ ਹੀ ਮੀਡੀਅਮ ਗੈਸ ਦੇ ਉੱਤੇ ਜਿਹੜੇ ਆ ਤੁਸੀਂ ਪਕੌੜੇ ਪਾਵੋ। ਇਹਦੇ ਨਾਲ ਕੀ ਹੁੰਦਾ ਵਾ, ਫਿਰ ਜਿਹੜੇ ਪਕੌੜੇ ਆ ਉਹ ਅੰਦਰੋਂ ਚੰਗੀ ਤਰ੍ਹਾਂ ਨਾਲ ਪੱਕ ਜਾਂਦੇ ਆ ਤੇ ਬਾਹਰੋਂ ਵੀ ਨਾਲੇ ਸੋਹਣੀ ਤਰ੍ਹਾਂ ਨਾਲ ਪੱਕ ਜਾਂਦੇ। ਇਸ ਤਰੀਕੇ ਦੇ ਨਾਲ ਜਿਹੜੇ ਮੈਂ ਗੋਭੀ ਦੇ ਪਕੌੜੇ ਆ ਉਹ ਤੇਲ ਵਾਲੀ ਕੜਾਹੀ ਦੇ ਵਿੱਚ ਪਾ ਦਿੱਤੇ ਸੀ। ਜਿੰਨੀ ਕੁ ਆਪਸ਼ਨ ਵਾ, ਤੁਸੀਂ ਜ਼ਿਆਦਾ ਓਵਰ ਨਹੀਂ ਕਰ ਦੇਣੇ ਹੈਗੇ ਵੀ ਇੱਕੋ ਵਾਰ ਵਿੱਚ ਕੱਢ ਲਈਏ, ਤੇ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਗੋਭੀ ਦੇ ਪਕੌੜੇ ਫਰਾਈ ਕਰਨੇ। ਹੁਣ ਇੱਥੇ ਦੋ ਤੋਂ ਤਿੰਨ ਮਿੰਟ ਸੇਕ ਲਵਾ ਕੇ ਫਿਰ ਇਹਨਾਂ ਦੇ ਜਿਹੜੀ ਮੈਂ ਪਕੌੜਿਆਂ ਦੀ ਸਾਈਡ ਚੇਂਜ ਕਰਾਂਗੀ। ਗੈਸ ਤੁਸੀਂ ਜਿਹੜਾ ਵਾ ਉਹ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਜਿਸ ਤਰੀਕੇ ਨਾਲ ਤੁਹਾਡਾ ਤੇਲ ਆ। ਜੇ ਜ਼ਿਆਦਾ ਤੇਲ ਗਰਮ ਆ ਤਾਂ ਜਿਹੜਾ ਗੈਸ ਆ ਮੀਡੀਅਮ ਹੀ ਰੱਖਣਾ। ਜੇ ਤੇਲ ਤੁਹਾਡਾ ਠੰਡਾ, ਥੋੜ੍ਹਾ ਜਿਹਾ ਠੰਡਾ ਲੱਗਦਾ ਤੁਹਾਨੂੰ, ਫਿਰ ਤੁਸੀਂ ਗੈਸ ਨੂੰ ਥੋੜ੍ਹਾ ਜਿਹਾ ਹਾਈ ਕਰ ਸਕਦੇ ਹੋ। ਮੀਡੀਅਮ ਗੈਸ 'ਤੇ ਫਿਰ ਜਿਹੜੇ ਸਾਡੇ ਪਕੌੜੇ ਆ ਉਹ ਅੰਦਰੋਂ ਵੀ ਚੰਗੀ ਤਰ੍ਹਾਂ ਨਾਲ ਪੱਕ ਜਾਂਦੇ ਆ ਤੇ ਬਾਹਰੋਂ ਵੀ ਪੱਕ ਜਾਂਦੇ ਆ। ਫਿਰ ਅੰਦਰੋਂ ਗੋਭੀ ਜਿਹੜੀ ਆ ਬਿਲਕੁਲ ਵੀ ਕੱਚੀ ਨਹੀਂ ਰਹਿੰਦੀ ਹੈਗੀ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਪਕੌੜਿਆਂ ਨੂੰ ਹਿਲਾਵਾਂਗੇ ਤਾਂ ਕਿ ਤੇਲ ਦਾ ਵੀ ਛਿੱਟਾ ਨਾ ਪਵੇ। ਤੁਸੀਂ ਦੇਖ ਸਕਦੇ ਹੋ ਪਕੌੜਿਆਂ ਦਾ ਕਲਰ ਕਿੰਨਾ ਵਧੀਆ ਵਾ, ਕਿੰਨੇ ਵਧੀਆ ਕੱਲੇ ਕੱਲੇ ਪਕੌੜੇ ਲੱਗਣ ਡੇ ਗੋਭੀ ਦੇ, ਬਿਲਕੁਲ ਹਲਵਾਈ ਸਟਾਈਲ। ਗੋਭੀ ਦੇ ਪਕੌੜੇ ਜਿਹੜੇ ਇੱਥੇ ਬਣਾਉਣ ਦੇ ਵਿੱਚ ਮੈਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਗਏ ਸੀਗੇ। ਜੇ ਹਾਈ ਫਲੇਮ ਤੇ ਬਣਾਉਂਦੇ ਤਾਂ ਜਲਦੀ ਬਣ ਜਾਣੇ ਸੀਗੇ ਤੇ ਪਰ ਵੀ ਜਿਹੜੇ ਆ ਪਕੌੜੇ ਉਹ ਅੰਦਰੋਂ ਕੱਚੇ ਰਹਿ ਜਾਣੇ ਸੀਗੇ। ਇਸ ਕਰਕੇ ਇਹਨਾਂ ਨੂੰ ਮੈਂ ਜਿਹੜਾ ਵਾ ਮੀਡੀਅਮ ਗੈਸ ਤੇ ਹੌਲੀ ਹੌਲੀ ਕਰਕੇ ਪਕਾਇਆ ਵਾ ਤੇ ਦਸ ਤੋਂ ਪੰਦਰਾਂ ਮਿੰਟ ਲੱਗ ਗਏ ਸੀਗੇ ਗੋਭੀ ਦੇ ਪਕੌੜਿਆਂ ਨੂੰ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਗੈਸ ਨੂੰ ਲੋ ਫਲੇਮ ਤੇ ਰੱਖ ਕੇ ਜ਼ਰੂਰ ਟਰਾਈ ਕਰਿਓ ਪਕੌੜਿਆਂ ਨੂੰ।
ਹੁਣ ਜਿਹੜੇ ਸਾਡੇ ਪਕੌੜੇ ਚੰਗੀ ਤਰ੍ਹਾਂ ਨਾਲ ਬਣ ਗਏ ਆ। ਪਕੌੜਿਆਂ ਦਾ ਤੁਸੀਂ ਦੇਖ ਸਕਦੇ ਹੋ ਕਲਰ ਵੀ ਜਿਹੜਾ ਵਾ ਉਹ ਬਿਲਕੁਲ ਚੇਂਜ ਹੋ ਚੁੱਕਾ ਵਾ। ਹੁਣ ਅਸੀਂ ਸਾਰੇ ਪਕੌੜਿਆਂ ਨੂੰ ਕੱਢ ਕੇ ਇੱਕ ਡੂੰਘੇ ਵਿੱਚ ਪਾ ਲਵਾਂਗੇ। ਇਸ ਤਰੀਕੇ ਨਾਲ ਸਾਰੇ ਪਕੌੜੇ ਜਿਹੜੇ ਆ ਕੱਢ ਲਵਾਂਗੇ। ਪਹਿਲਾ ਪੂਰ ਜਦੋਂ ਅਸੀਂ ਪਕੌੜਿਆਂ ਦਾ ਕੱਢ ਲਵਾਂਗੇ ਤੇ ਬਾਅਦ 'ਚੋਂ ਅਸੀਂ ਜਿਹੜਾ ਗੈਸ ਆ ਉਹ ਥੋੜ੍ਹਾ ਜਿਹਾ ਹਾਈ ਫਲੇਮ ਤੇ ਕਰ ਦੇਵਾਂਗੇ, ਕਿਉਂਕਿ ਜਿਹੜਾ ਤੁਹਾਡਾ ਤੇਲ ਆ ਉਹ ਠੰਡਾ ਹੋ ਚੁੱਕਾ ਹੋਣਾ ਵਾ। ਤੇ ਹੁਣ ਅਸੀਂ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਤੇ ਫਿਰ ਅਸੀਂ ਜਿਹੜੇ ਆ ਪਕੌੜੇ ਇਸੇ ਤਰੀਕੇ ਦੇ ਨਾਲ ਫਿਰ ਕੜਾਹੀ ਦੇ ਵਿੱਚ ਪਾ ਦੇਵਾਂਗੇ। ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਅਸੀਂ ਗੋਭੀ ਦੇ ਪਕੌੜੇ ਫਰਾਈ ਕਰਾਂਗੇ। ਗੋਭੀ ਨੂੰ ਤੇਲ ਵਿੱਚ ਪਾਉਣ ਲੱਗਿਆਂ ਧਿਆਨ ਦੇ ਨਾਲ ਤੇਲ ਵਿੱਚ ਪਾਇਓ ਤਾਂ ਕਿ ਛਿੱਟਾ ਵਗੈਰਾ ਜਿਹੜਾ ਤੇਲ ਦਾ ਸਾਡੇ ਹੱਥ ਤੇ ਨਾ ਪਵੇ। ਇਸੇ ਤਰ੍ਹਾਂ ਇੱਕ ਇੱਕ ਫੁੱਲ ਕਰਕੇ ਗੋਭੀ ਦਾ ਜਿਹੜਾ ਵਾ ਉਹ ਤੇਲ ਦੇ ਵਿੱਚ ਪਾ ਕੇ ਤੇ ਦੂਜਾ ਪੂਰ ਵੀ ਜਿਹੜਾ ਵਾ ਅਸੀਂ ਪਕੌੜਿਆਂ ਦਾ ਕੱਢ ਲਵਾਂਗੇ। ਤੇਲ ਦੇ ਵਿੱਚ ਪਕੌੜੇ ਪਾਉਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜਿਹੜਾ ਗੈਸ ਆ ਉਹ ਹਾਈ ਕਰ ਦਿੱਤਾ ਸੀਗਾ, ਕਿਉਂਕਿ ਜਿਹੜਾ ਤੇਲ ਆ ਉਹ ਜ਼ਿਆਦਾ ਗਰਮ ਨਹੀਂ ਸੀਗਾ। ਪਕੌੜਿਆਂ ਦੀ ਸਾਈਡ ਨੂੰ ਤਿੰਨ ਚਾਰ ਮਿੰਟ ਸੇਕ ਲੱਗ ਗਿਆ ਸੀ ਤੇ ਫਿਰ ਮੈਂ ਪਕੌੜਿਆਂ ਦੀ ਸਾਈਡ ਜਿਹੜੀ ਇੱਥੇ ਚੇਂਜ ਕਰ ਦਿੱਤੀ ਸੀਗੀ। ਇੱਥੇ ਗੈਸ ਨੂੰ ਮੈਂ ਥੋੜ੍ਹਾ ਜਿਹਾ ਹਾਈ ਕੀਤਾ ਸੀਗਾ ਕਿਉਂਕਿ ਤੇਲ ਜ਼ਿਆਦਾ ਗਰਮ ਨਹੀਂ ਸੀਗਾ। ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਤੇਲ ਵਾ ਉਹ ਠੰਡਾ ਵਾ ਤਾਂ ਹੀ ਤੁਸੀਂ ਗੈਸ ਨੂੰ ਜਿਹੜਾ ਹਾਈ ਫਲੇਮ ਤੇ ਕਰਨਾ।
ਕਈ ਵਾਰ ਅਸੀਂ ਜਦੋਂ ਪਕੌੜੇ ਬਣਾਉਂਦੇ ਆ, ਉਹ ਇਸੇ ਕਰਕੇ ਸਾਡੇ ਪਕੌੜੇ ਕੱਚੇ ਰਹਿ ਜਾਂਦੇ ਆ, ਕਿਉਂਕਿ ਅਸੀਂ ਗੈਸ ਜਿਹੜਾ ਵਾ ਉਹ ਹਾਈ ਕਰ ਦਿੰਦੇ ਆ ਤੇ ਜਿਹੜੇ ਪਕੌੜੇ ਆ ਉਹ ਸਾਡੇ ਬਾਹਰੋਂ ਤਾਂ ਪੱਕ ਜਾਂਦੇ ਆ ਤੇ ਅੰਦਰੋਂ ਜਿਹੜੀ ਗੋਭੀ ਕੱਚੀ ਰਹਿ ਜਾਂਦੀ ਆ। ਇਸ ਕਰਕੇ ਜਿਹੜਾ ਗੈਸ ਆ ਤੁਸੀਂ ਹਾਈ ਨਹੀਂ ਕਰਨਾ ਹੈਗਾ, ਲੋ ਫਲੇਮ ਤੇ ਹੀ ਰੱਖ ਕੇ ਪਕੌੜੇ ਗੋਭੀ ਵਾਲੇ ਬਣਾਉਣੇ ਆ।
ਤਿੰਨ ਚਾਰ ਮਿੰਟ ਬਾਅਦ ਪਕੌੜਿਆਂ ਦੀ ਸਾਈਡ ਨੂੰ ਤੁਸੀਂ ਚੇਂਜ ਕਰਦੇ ਰਿਹਾ ਕਰੋ ਤਾਂ ਕਿ ਜਿਹੜੇ ਪਕੌੜੇ ਆ ਉਹ ਸਾਡੇ ਥੱਲੇ ਨਾ ਲੱਗਣ, ਸੜ ਨਾ ਜਾਵਣ। ਇਸ ਕਰਕੇ ਮੈਂ ਪਕੌੜੇ ਨੂੰ ਤਿੰਨ ਚਾਰ ਮਿੰਟ ਬਾਅਦ ਜਿਹੜਾ ਵਾ ਉਹ ਹਿਲਾਉਂਦੀ ਰਹੀ ਆ। ਪਕੌੜਿਆਂ ਦਾ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਵਧੀਆ ਤੇ ਕਿੰਨੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਆ। ਪਕੌੜੇ ਜਿਹੜੇ ਸਾਡੇ ਬਣ ਚੁੱਕੇ ਸੀ ਸਾਰੇ ਤੇ ਪਕੌੜੇ ਨੂੰ ਮੈਂ ਇੱਕ ਪਲੇਟ ਵਿੱਚ ਪਾ ਲਿਆ ਸੀਗਾ। ਪਕੌੜੇ ਜਿਹੜੇ ਗਰਮ ਗਰਮ ਸੀਗੇ ਤੇ ਦੇਖ ਸਕਦੇ ਤੁਸੀਂ ਇੱਥੇ ਜਿਹੜੇ ਪਕੌੜੇ ਆ ਉਹ ਬਿਲਕੁਲ ਵੀ ਜਿਹੜੀ ਗੋਭੀ ਆ ਉਹ ਕੱਚੀ ਨਹੀਂ ਰਹੀ ਹੈਗੀ। ਗੋਭੀ ਜਿਹੜੀ ਉਹ ਐਨ ਚੰਗੀ ਤਰ੍ਹਾਂ ਨਾਲ ਪੱਕ ਚੁੱਕੀ ਸੀਗੀ। ਪਕੌੜੇ ਜਿਹੜੇ ਬਹੁਤ ਵਧੀਆ ਬਣ ਕੇ ਤੇ ਟੇਸਟੀ ਤਿਆਰ ਹੋਏ ਆ ਤੇ ਤੁਸੀਂ ਵੀ ਇਸੇ ਤਰ੍ਹਾਂ ਨਾਲ ਜ਼ਰੂਰ ਟਰਾਈ ਕਰਿਓ। ਵੀਡੀਓ ਨੂੰ ਸਪੋਰਟ ਕਰਨ ਦੇ ਲਈ thank you so much ਤੁਹਾਡਾ ਸਾਰਿਆਂ ਦਾ।